ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਇਸ ਵਕਤ ਅਸੀਂ ਪਿੰਡ ਲਹਿੰਗੇ ਵਾਲਾ ਦੇ ਉੱਤੋਂ ਦੀ ਲੰਘ ਰਹੀ ਘੱਗਰ ਨਦੀ ਦੇ ਉੱਤੇ ਮੌਜੂਦ ਹਾਂ। ਤਾਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਸੋ 22, 22.5 ਫੁੱਟ ਦੇ ਕਰੀਬ ਹੈ ਜਿਹੜੀ ਘੱਗਰ ਇਸ ਵਕਤ ਪਹੁੰਚ। ਤਸਵੀਰਾਂ ਇਸ ਵਕਤ ਤੁਹਾਨੂੰ ਪਿੰਡ ਲਹਿੰਗੇ ਵਾਲਾ ਦੇ ਕੋਲ ਦੀ ਲੰਘ ਰਹੀ ਘੱਗਰ ਨਦੀ ਦੀਆਂ ਵਿਖਾ ਰਹੇ ਹਾਂ। ਜਿਵੇਂ ਜਿਵੇਂ ਪਾਣੀ ਵੱਧ ਰਿਹਾ, ਉਸੇ ਤਰੀਕੇ ਦੇ ਨਾਲ ਘੱਗਰ ਦੇ ਕੰਢੇ ਦੇ ਉੱਤੇ ਵਸਦੇ ਜਿੰਨੇ ਵੀ ਪਿੰਡ ਆ, ਉਹਨਾਂ ਲੋਕਾਂ ਦੀਆਂ ਜਿਹੜੀਆਂ ਧੜਕਣਾਂ ਉਹ ਵੀ ਵੱਧ ਰਹੀਆਂ ਨੇ, ਕਿਉਂਕਿ ਫਸਲਾਂ ਜਿਹੜੀਆਂ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀਆਂ ਨੇ। ਜੇਕਰ ਇਸੇ ਤਰ੍ਹਾਂ ਪਾਣੀ ਵੱਧਦਾ ਹੈ ਤਾਂ ਡਰ ਹੈ ਵੀ ਕਿਤੇ ਕੋਈ ਵੱਡੀ ਅਣਹੋਣੀ ਨਾ ਹੋ ਜਾਵੇ। ਸੋ ਇਸ ਵਕਤ ਪਿੰਡ ਲਹਿੰਗੇ ਵਾਲੇ ਦੀ ਗੱਲ ਕਰੀਏ ਤਾਂ ਸਾਰਾ ਪਿੰਡ ਇੱਥੇ ਮੌਜੂਦ ਹੈ। ਬੰਨ ਜਿਹੜੇ ਉਹ ਮਜ਼ਬੂਤ ਕੀਤੇ ਜਾ ਰਹੇ ਆ, ਮਿੱਟੀ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ। ਸੋ ਇਸ ਵਕਤ ਰਾਸ਼ਟਰੀ ਕਿਸਾਨ ਮੰਚ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ। ਸੋ ਪਿੰਡ ਵਾਲਿਆਂ ਦਾ ਹਾਲ ਚਾਲ ਪੁੱਛਣ ਦੇ ਲਈ ਪਹੁੰਚੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਲਾਤ ਜਿਹੜੇ ਤੁਸੀਂ ਵੇਖ ਹੀ ਰਹੇ ਹੋ ਕਿ ਪਾਣੀ ਹੈ ਉਹ ਹੌਲੀ ਹੌਲੀ ਕਰਕੇ ਵੱਧ ਰਿਹਾ ਤੇ ਬੰਨਾਂ ਦੇ ਉੱਤੇ ਕੰਮ ਵੀ ਚੱਲ ਰਿਹਾ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਜੋ ਆਪਾਂ ਅੱਜ ਸਿਰਸਾ ਜ਼ਿਲ੍ਹੇ ਦੇ ਪਿੰਡ ਲਹਿੰਗੇ ਵਾਲੇ ਦੇ ਵਿੱਚ ਖੜੇ ਆਂ, ਇਹ ਸਾਰੇ ਪਿੰਡ ਨੇ ਜਿਹੜੇ ਨਾਲੀ ਦੇ ਨਾਲ ਨਾਲ ਲੱਗਦੇ ਪਿੰਡ ਹੈ। ਵੇਖੋ, ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਵੇਖ ਰਹੇ ਹਾਂ ਪੰਜਾਬ ਦਾ ਹਾਲ, ਜਿੱਥੇ ਹੜ੍ਹ ਆਏ ਆ, ਘਰਾਂ ਦੇ ਘਰ ਰੁੜ ਗਏ, ਪਸ਼ੂ ਮਰ ਗਏ, ਬਹੁਤ ਨੁਕਸਾਨ ਹੋ ਗਿਆ। ਆ ਜਿਹੜੇ ਸਾਡੇ ਪਿੰਡ ਹੈ ਲਹਿੰਗੇ ਵਾਲਾ, ਮੱਤੜ, ਰੰਗਾ, ਇਹ ਸਾਰੇ ਪਿੰਡ ਇਦਾਂ ਦੇ ਨਾਲੀ ਦੇ ਉੱਪਰ ਬੈਠੇ ਨੇ। ਤੇ ਇਹ ਸਾਰੇ ਪਿੰਡਾਂ ਦੀ ਅਸੀਂ ਧੰਨਵਾਦ ਵੀ ਇਸ ਗੱਲੋਂ ਕਰਨੇ ਚਾਹੁੰਦੇ ਆ ਵੀ ਇਹ ਪਹਿਲਾਂ ਹੀ ਪ੍ਰਬੰਧ ਕਰੀ ਜਾਂਦੇ ਆ। ਤੇ ਸਾਰੀ ਸੰਗਤ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਇਹ ਦੇਖੋ, ਸਾਰੇ ਪਿੰਡ ਨਾ ਆਪਦੇ ਟਰੈਕਟਰ ਲਾ ਕੇ, ਆਪਦਾ ਡੀਜ਼ਲ ਬਾਲ ਕੇ ਉਹ ਬੰਨਾਂ ਤੇ ਮਿੱਟੀ ਪੱਕੀ ਕਰੀ ਜਾਂਦੇ ਆ, ਬੰਨਾਂ ਨੂੰ ਉੱਚੇ ਕਰੀ ਜਾਂਦੇ। ਤੁਸੀਂ ਦੇਖੋ ਤਾਂ ਹੁਣ ਪਾਣੀ ਦਾ ਲੈਵਲ ਆ ਜਿਹੜਾ ਬੰਨ ਦੇ ਬਰਾਬਰ ਆ ਗਿਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਬੰਨ ਟੁੱਟ ਗਿਆ ਜਾਂ ਫਸਲਾਂ ਡੁੱਬ ਗਈਆਂ ਜਾਂ ਸਾਡੇ ਘਰਾਂ 'ਚ ਪਾਣੀ ਵੜ ਗਿਆ, ਅਸੀਂ ਉਦੋਂ ਆ ਕੇ ਸੇਵਾ ਕਰਨੀ ਹੈ। ਅਸੀਂ ਉਦੋਂ ਕਵਾਂਗੇ ਵੀ ਹੁਣ ਅਸੀਂ ਤੇਲ ਦਿੰਨੇ ਆ, ਹੁਣ ਅਸੀਂ ਰਾਸ਼ਨ ਦਿੰਨੇ ਆ। ਨਹੀਂ, ਜੇ ਇਹ ਪਿੰਡ ਪਹਿਲਾਂ ਹੀ ਹਿੰਮਤ ਮਾਰੀ ਬੈਠੇ ਆ, ਕਈ ਕਈ ਦਿਨ ਹੋ ਗਿਆ, ਪ੍ਰਧਾਨ ਜੀ ਹੁਣੇ ਸਾਰੇ ਇਸ ਨਗਰ ਦੇ, ਗੁਰਦੁਆਰਾ ਸਾਹਿਬ ਦੇ, ਸਾਰਾ ਨਗਰ ਖੜਾ ਹੈ। ਇਹ ਕਈ ਦਿਨ ਇਹਨਾਂ ਨੇ ਪਹਿਲਾਂ ਵੀ ਫੋਨ ਕਰਿਆ ਸੀ ਜੀ ਅਸੀਂ ਬੰਨਾਂ ਤੇ ਲੱਗੇ ਹੋਏ ਆ। ਤੇ ਵੇਖੋ, ਜੇ ਲੱਗੇ ਹੋਏ ਆ ਤਾਂ ਬਹੁਤ ਬਚਾਅ ਕਰੀ ਬੈਠੇ ਆ। ਇਸ ਲਈ ਸਾਰੀਆਂ ਸੰਗਤਾਂ ਨੂੰ, ਆਸੇ-ਪਾਸੇ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਹੋਰ ਨਹੀਂ ਤਾਂ ਘੱਟੋ ਘੱਟ ਇਹਨਾਂ ਨੂੰ ਡੀਜ਼ਲ ਦੀ ਆਪਾਂ ਤਾਂ ਮੁਹੱਈਆ ਕਰਾਈਏ। ਕਣੀ ਕਣੀ ਨਾਲ ਟੋਭਾ ਭਰਦਾ ਹੈ, ਇੱਕ ਜਣਾ ਕੋਈ ਨਹੀਂ ਕਰ ਸਕਦਾ।
ਨਾ ਇੱਕ ਪਿੰਡ ਕਰ ਸਕਦਾ, ਨਾ ਕੋਈ ਇੱਕ ਜਥੇਬੰਦੀ ਕਰ ਸਕਦੀ ਹੈ, ਨਾ ਕੋਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਸਕਦੀ ਹੈ। ਪਰ ਮੈਂ ਇਹ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਕੇ ਨਾ, ਜੇ ਕਣੀ ਕਣੀ ਨਾਲ ਟੋਭੇ ਭਰਨ ਦੀ ਗੱਲ ਹੈ, ਥੋੜੀ ਥੋੜੀ ਵੀ ਆਪਾਂ ਸੇਵਾ ਪਾਈਏ ਤਾਂ ਬਹੁਤ ਸਾਰਾ ਲੱਗ ਜਾਂਦਾ ਜੀ। ਸੋ ਇਸ ਵਾਸਤੇ ਬੇਨਤੀ ਕੀਤੀ ਸੀ, ਸਾਡੇ ਔਡਾ ਨਗਰ ਦੇ ਸਰਪੰਚ ਸਾਹਿਬ ਭਾਈ ਸੁਖਪਾਲ ਸਿੰਘ ਜੀ ਵੀ ਸਾਡੇ ਨਾਲ ਆਏ ਹੈ, ਸੰਗਤਾਂ ਵੀ ਆਈਆਂ। ਚਲੋ ਅਸੀਂ ਆਪਦੇ ਬੰਨਿਓ ਇਹ ਲਹਿੰਗੇ ਵਾਲੇ ਜੋ ਇਹ ਸੇਵਾ ਕਰ ਰਹੇ ਆ, ਅਸੀਂ 21,000 ਰੁਪਈਆ ਇੱਥੇ ਵੀ ਇਹ ਡੀਜ਼ਲ ਲਿਆਉਣ, ਆਪਦੇ ਟਰੈਕਟਰਾਂ 'ਚ ਪਾਉਣ ਤੇ ਸੇਵਾ ਕਰਨ, ਵੀ 21,000 ਰੁਪਏ ਦੀ ਸੇਵਾ ਅਸੀਂ ਇੱਥੇ ਵੀ ਸਾਡੀ ਪ੍ਰਵਾਨ ਕਰਿਓ, ਕਿਉਂਕਿ ਹਰਿਆਣਾ ਕਮੇਟੀ ਵੱਲੋਂ ਮੈਂ ਬੇਨਤੀ ਕਰਦਿਆਂ ਵੀ ਸਾਨੂੰ ਇਹਨਾਂ ਪਿੰਡਾਂ ਨੇ ਚੁਣਿਆ ਪਰ ਉਹਨਾਂ ਦਾ ਕੋਈ ਬਜਟ ਹੀ ਪਾਸ ਨਹੀਂ, ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਲੋਟ ਨਹੀਂ ਆ ਰਹੀ, ਬਜਟ ਪਾਸ ਨਹੀਂ।
ਜੀ,
ਸਾਡੇ ਬਜਟ ਪਾਸ ਹੁੰਦੇ ਤਾਂ ਇਹਨਾਂ ਪਿੰਡਾਂ ਨੂੰ ਸਾਨੂੰ ਕਹਿਣ ਦੀ ਲੋੜ ਨਹੀਂ ਸੀ। ਅਸੀਂ ਆਪ ਹੀ ਜਿਹੜਾ ਸਾਡਾ ਬਜਟ ਬਣਦਾ ਸੀ ਉਹਦੇ ਚੋਂ ਮਾਇਆ ਇੱਥੇ ਆਪ ਹੀ ਮੁਹੱਈਆ ਕਰਾਉਣੀ ਸੀ, ਕਿਉਂਕਿ ਉਹ ਸਾਰੀ ਜਿਹੜੀ ਮਾਇਆ ਉਹ ਸੰਗਤ ਦੀ ਹੈ। ਜਿਹੜੀ ਅੱਜ ਅਸੀਂ ਸੇਵਾ ਕਰ ਰਹੇ ਹਾਂ ਇਹ ਵੀ ਸੰਗਤ ਦੀ ਮਾਇਆ ਹੀ ਹੈ। ਅਸੀਂ ਆਪਦੇ ਨਗਰ ਦੇ ਵਿੱਚੋਂ ਕੁਝ ਭਰਾਵਾਂ ਨਾਲ ਸਾਰਿਆਂ ਨਾਲ ਸਕੀਮ ਕੀਤੀ ਵੀ ਆਪਾਂ ਜਿੰਨੇ ਜੋਗਰੇ ਹਾਂ ਥੋੜਾ ਥੋੜਾ ਆਪਾਂ ਸਾਰੇ ਕਰੀਏ। ਤੋ ਅਸੀਂ ਆਪਦੇ ਨਗਰ ਵੱਲੋਂ, ਔਡਾਂ ਵੱਲੋਂ ਸਾਡੇ ਸਰਪੰਚ ਸਾਹਿਬ ਆਏ ਆ, ਸੇਵਾਦਾਰ ਆਏ ਆ, ਤੇ ਅਸੀਂ 21,000 ਰੁਪਏ ਦਾ ਡੀਜ਼ਲ ਵੀ ਜਿੰਨਾ ਵੀ ਆਊਗਾ, ਪਤਾ ਨਹੀਂ ਢੋਲ ਭਰੂ ਕਿ ਨਹੀਂ ਭਰੂ, ਮੈਨੂੰ ਪਤਾ ਨਹੀਂ ਇਸ ਗੱਲ ਦਾ, ਪਰ ਵੀ ਇੰਨੀ ਕੁ ਸੇਵਾ ਸਾਡੀ ਪਾ ਲਿਓ। ਜਿੱਥੇ ਆਪ ਸੰਗਤਾਂ ਸਾਰੇ ਖੜੇ, ਉੱਥੇ ਸਾਡੇ ਅਤੀ ਸਤਿਕਾਰਯੋਗ ਕਿਸਾਨ ਨੇਤਾ ਸਾਡੇ ਭਾਈ ਲੱਖਾ ਸਿੰਘ ਜੀ ਤੇ ਇੱਥੋਂ ਦੇ ਪ੍ਰਧਾਨ ਸਾਹਿਬ, ਹੋਰ ਵੀ ਕਿਸਾਨ ਜਥੇਬੰਦੀਆਂ ਆ ਰਹੀਆਂ, ਸਾਰਿਆਂ ਨੂੰ ਹੀ ਬੇਨਤੀ ਹੈ ਵੀ ਸਾਰੇ ਰਲ ਮਿਲ ਕਰਕੇ ਆਪਾਂ ਜਿੰਨੀ ਹੋ ਸਕਦੀ ਹੈ ਸੇਵਾ ਵੱਧ ਤੋਂ ਵੱਧ ਕਰੀਏ, ਤੇ ਤਾਂ ਜੋ ਸਾਡਾ ਨੁਕਸਾਨ ਹੋਣੋਂ ਬਚ ਸਕੇ। ਮਿਹਨਤ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ ਹਰ ਇੱਕ ਪਿੰਡ ਨੂੰ ਰਲ ਮਿਲ ਕਰਕੇ ਜੀ।
ਦੇਖੋ ਜੀ, ਕੁਦਰਤ ਦਾ ਕਹਿਰ ਹੈ ਜੇ ਅਸੀਂ ਜੋ ਪਿੰਡ ਮਤਲਬ ਖਤਰੇ 'ਚ ਬੈਠੇ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ, ਬੰਨ ਮਜ਼ਬੂਤ ਕਰਾਂਗੇ, ਆਪਦੀ ਬਚਤ ਕਰਾਂਗੇ, ਤਾਂ ਇਹਦੇ 'ਚ ਮੇਰਾ ਖਿਆਲ ਹੈ ਪ੍ਰਸ਼ਾਸਨ ਦੀ ਨਾ ਆਪਾਂ ਉਡੀਕ ਕਰੀਏ, ਤਾਂ ਸਮਾਜ ਸੇਵਾ ਕਰਨੀ ਚਾਹੀਦੀ ਹੈ, ਆਸੇ-ਪਾਸੇ ਦੇ ਪਿੰਡਾਂ ਨੂੰ ਆਉਣਾ ਚਾਹੀਦਾ ਹੈ।
ਜੀ।
ਪ੍ਰਸ਼ਾਸਨ ਦਾ ਤਾਂ ਦੇਖੋ ਜੀ, ਹੁਣ ਸਰਕਾਰ ਦਾ ਕੀ ਕਹਿ ਸਕਦੇ ਹਾਂ, ਆਉਣਾ ਚਾਹੀਦਾ ਹੈ। ਕੀ ਇਹ ਕਿਤੇ ਵੀ ਬੰਨ ਟੁੱਟਣ, ਫਸਲਾਂ ਬਰਬਾਦ ਹੋਣ, ਜ਼ਿਮੀਂਦਾਰ ਤਾਂ ਪਹਿਲੇ ਬਰਬਾਦ ਹੈ।
ਜੀ।